ਹਨਾ?
ਨਹੀਂ ਨਹੀਂ, ਇੱਕ ਦੋ ਥਾਵਾਂ ਤੇ ਘੁੰਮ ਕੇ ਨਾ।
ਉਹ ਤੂੰ ਚਾਹ ਪੀ ਯਾਰ, ਬਾਅਦ ਚ ਗੱਲਾਂ ਕਰਨੀਆਂ ਬਸ।
ਮੈਂ ਤੇ ਇੱਕ ਚੀਜ਼, ਇੱਕ ਮਿੰਟ ਕੱਟ ਲੈ, ਇੱਕ ਮਿੰਟ ਕੱਟ ਲੈ, ਇੱਕ ਮਿੰਟ ਕੱਟ ਲੈ।
2, 3, start.
ਨਹੀਂ ਨਹੀਂ, ਥੋੜਾ ਜਿਹਾ ਲੇਟ ਹੋ ਗਿਆ, ਥੋੜਾ ਜਿਹਾ, ਥੋੜਾ ਜਿਹਾ ਲੇਟ।
2, 3, start.
ਜੋਬਨ, ਤੇਰੇ ਡੈਡੀ ਬੁਲਾਉਣ ਡਏ ਆ ਤੇ ਗੱਲ ਸੁਣ ਪਹਿਲਾਂ ਆਣ ਕੇ ਉਹਨਾਂ ਦੀ।
ਇੱਕ ਮਿੰਟ ਭੈਣ। 2, 3, start.
ਜੋਬਨ, ਤੇਰੇ ਡੈਡੀ ਬੁਲਾਉਣ ਡਏ ਆ ਤੇ ਮੇਰਾ ਪੁੱਤ ਆਣ ਕੇ ਪਹਿਲਾਂ ਗੱਲ ਸੁਣ।
ਕੀ ਹੋਇਆ? ਇਹਨੂੰ ਵੀ ਹੁਣੇ ਕੰਮ ਚੇਤੇ ਆਉਣਾ।
ਚਾਹ ਲੈ।
3, start.
ਉਹ ਚੱਲ ਜੇ ਇੱਥੇ ਨਹੀਂ ਨਾ ਪੀਤੀ ਤੇ ਉੱਥੇ ਲੈ ਕੇ ਜਾਣਾ ਵਾ। ਉੱਥੇ ਵੀ ਇਕੱਲੇ ਨੂੰ ਹੀ ਦੇਣੀ ਆ।
ਵੇਖ ਲੈ, ਐਡੀ ਗੱਲ ਨਹੀਂ ਕਹੀ ਵੀ।
2, 3, start.
ਐਦਾਂ ਕਰਨਾ ਵਾ, ਉੱਥੇ ਮਗਰ ਹੀ ਲੈ ਕੇ ਜਾਣਾ ਵਾ ਕੱਪ। ਐਡਾ ਵਧੀਆ ਮੌਕਾ ਮਿਲਿਆ ਸੀ, ਇਹ ਹੁਣ ਹੱਥੋਂ ਨਹੀਂ ਗਾ ਜਾਣ ਦੇਣਾ ਮੈਂ।
ਉਹ ਤਾਂ ਬੜੀ ਵਧੀਆ ਗੱਲ ਆ, ਦੋਵੇਂ ਭਰਾ ਜਾਓਗੇ ਤੇ ਸਾਰੇ ਕੰਮ ਦਾ ਪਤਾ ਕਰ ਆਓਗੇ ਤੁਸੀਂ।
ਆਹੋ ਚਲੋ, ਨਾਲੇ ਲੀੜਾ ਕੱਪੜਾ ਬਣਾ ਲਿਆਇਓ ਤੇ ਨਾਲੇ ਪੈਲਸ ਦਾ ਪਤਾ ਕਰ ਆਇਓ ਤੁਸੀਂ।
ਕੱਟ ਲਈ। ਮੈਂ ਇੱਕ ਹਲ ਕਹਿੰਦਾ।
2, 3, start.
ਨਾਲੇ ਡੈਡੀ ਸਾਡਾ ਪਤਾ ਕੀ ਇਰਾਦਾ ਵਾ?
ਪੁੱਛਦਾ ਵਾਂ ਵੀ।
ਇਹੋ ਹੀ ਜ਼ਰੂਰੀ, ਇੱਕ ਦੋ ਹਲਵਾਈਆਂ ਨੂੰ ਮੁੜ ਕੇ ਫਿਰ ਕਹਿ ਲਾਂਗੇ।
ਆਹ ਪਹਿਲਾਂ ਪੈਲਸ ਦਾ ਪਤਾ ਤੇ ਕਰੋ।
ਹਨਾ, ਕੱਟ ਲੈ। ਲਵਲੀ, ਐਂਟਰੀ ਕਰਾਓ ਆਪਣੀ।
2, 3, start.
ਯਾਰ ਇੱਧਰ ਤੇ ਆਈ ਹੁਣ ਲੇਟ ਹੋ ਜਾਂ ਜੋ।
ਨਹੀਂ ਹੁੰਦੇ ਲੇਟ।
ਹੈਂ, ਗੱਲ ਤਾਂ ਸੁਣੋ, ਇੱਥੇ ਆਓ, ਮੇਰੀ ਗੱਲ ਸੁਣੋ। ਮੈਂ ਡੈਡੀ ਨਾਲ ਇਹ ਸਲਾਹ ਕਰਨ ਡਿਆ ਸੀ।
ਪੁੱਤ, ਇਹ ਵੇਖੋ ਹੁਣ ਤੁਸੀਂ ਵੀ ਪੈਲਸ ਦਾ ਕੰਮ ਤੇ ਜਾਊਗਾ ਹੋ।
ਤੇ ਫਿਰ ਕੈਟਰਿੰਗ ਕਹਿ ਲਈਏ।
ਮੈਂ ਤਾਂ ਕਹਿੰਦਾ ਕੈਟਰਿੰਗ ਕਰ ਲਈਏ।
ਓਏ ਆਹੋ, ਕਿੱਥੇ ਫਾਹੇ ਲੱਗੇ।
ਚਲੋ, ਮੇਰੀ ਗੱਲ ਸੁਣੋ ਪੁੱਤ, ਬਾਕੀ ਦੇ ਸਾਰੇ ਕੰਮ ਹੋ ਗਏ ਆ, ਹੁਣ ਰਹਿ ਗਿਆ ਹਲਵਾਈਆਂ ਦਾ।
ਚੱਲ ਯਾਰ, ਉਹ ਚੁੱਪ।
ਚਲੋ।
ਮੰਮੀ।
ਬੰਦੇ ਨਾਲ ਚੱਲਿਆ ਵਾਂ।
ਉਹ ਚੱਲ ਕੋਈ ਗੱਲ ਨਹੀਂ ਹੁਣ।
ਖੇਡ ਕੇ ਸਾਰੇ ਕੰਮ ਕਰੋਗੇ ਨਾ ਤੇ ਮੇਰੇ ਮਨ ਨੂੰ ਵੀ ਖੁਸ਼ੀ ਮਿਲੂਗੀ।
ਮਾਂ ਨੂੰ। ਮੰਮੀ ਆ ਗਏ ਫਿਰ ਅਸੀਂ।
ਉੱਥੋਂ ਤੂੰ ਵੀ ਨਾਲ ਪਸੰਦ ਕਰਕੇ ਤੇ ਬਣਾ ਲਾ।
ਕੋਈ ਨਹੀਂ ਅੰਮੀ ਜੀ, ਵੇਖ ਲੈਨੇ ਆ।
ਠੀਕ ਆ ਨਾ?
ਕੋਈ ਨਹੀਂ, ਉੱਥੇ ਜਾ ਕੇ ਵੇਖ ਲਾਂਗੇ, ਜੇ ਕੋਈ ਚੀਜ਼ ਲੈਣੀ ਹੋ ਪਸੰਦ ਆ ਜੂ ਨਾ, ਕੋਈ ਨਹੀਂ ਵੇਖ ਲਾਂਗੇ, ਨਹੀਂ ਤੇ ਬਾਅਦ ਚ ਸਹੀ ਦੱਸ ਕਿਹੜਾ ਚੱਲ ਜਾਣਾ ਆ ਕਿਤੇ।
ਬਾਅਦ ਵਿੱਚ ਫੇਰ ਤੈਨੂੰ ਪਤਾ ਰੀਸਾਂ ਜਿੱਦਾਂ ਹੋ ਜਾਂਦੀਆਂ ਵਾ।
ਹੱਸੀ ਆ ਮੈਂ ਹੱਸਣਾ।
ਆ ਲਵਲੀ।
ਕੱਟ ਮਾਰੀ, ਕੱਟ ਇੱਕ।
ਅਸੀਂ ਪੁੱਤ ਬਾਅਦ ਵਿੱਚ ਨਾ ਰੀਸਾਂ ਜਿੱਦਾਂ ਹੋ ਜਾਂਦੀਆਂ ਵਾ, ਉਹਨੇ ਕਹਿਣਾ ਵਾ ਵੀ ਉਹਨੂੰ ਬਣਾ ਕੇ ਦਿੱਤਾ ਤੇ ਮੈਨੂੰ ਵੀ ਬਣਾ ਕੇ ਦਿਓ।
ਮਤਲਬ ਵੀ ਤਾਈ ਨੂੰ ਲਾਉਣਾ ਕਿ ਜਾਂ ਸਿੱਧਾ ਜੋਤ ਨੂੰ ਲਾਉਣਾ?
ਤੁਸੀਂ ਇਹ ਗੱਲ ਕਹਿਣੀ ਵੀ ਮੈਂ ਹੁਣ ਨਾ
ਵੀ ਡੇਲੀ ਕਰ ਹੀ ਲਈਦਾ ਵਾ। ਮੇਰਾ ਇਰਾਦਾ ਜੋਤ ਨੂੰ ਫੋਨ ਲਾਉਣੀ ਆ ਤੇ ਉਹਦੇ ਨਾਲ ਗੱਲ ਕਰਦੀ ਆ। ਨਾਲੇ ਇੱਕ ਆ ਵਾ, ਨਾਲੇ ਇੱਕ ਆ ਵਾ, ਗਲਤ ਹੋ ਗਿਆ ਇੱਥੇ ਮਾੜਾ ਜਿਹਾ।
ਗਲਤ ਹੋ ਗਿਆ। ਤੁਸੀਂ ਮਤਲਬ ਹਾਂ, ਇਹੋ ਗੱਲ ਕਹਿਣਾ ਇਦਾਂ ਹੀ ਆ ਸੇਮ ਵੀ ਜੋ
ਵੀ ਲੈ ਵੀ ਵੱਡੀ ਭੈਣ ਨੇ ਰਿਸ਼ਤਾ ਕਰਵਾਇਆ ਸੀ ਤੇ ਚੱਲ ਨਿੱਕੀ ਵੀ ਉਦਾਂ ਦੀ ਆ। ਚੱਲ ਬਾਬਾ ਇਦਾਂ ਹੀ ਵਧੀਆ ਵਧੀਆ ਬਣਾਈ ਰੱਖੇ ਨਾ ਤੇ ਸਾਰਾ ਟਾਈਮ ਵਧੀਆ ਲੰਘ ਜੇ। ਹੁਣ ਦੱਸਦੀ ਆ ਮੰਮੀ ਨੂੰ ਜਾ ਕੇ ਵੀ ਇਦਾਂ ਕਹਿੰਦੇ ਆ।
ਤੇਰੇ ਨਾਲ ਵੇ ਸਾਗਰ। 2, 1।
ਹਾਂਜੀ ਹਾਂਜੀ, ਸਭ ਠੀਕ ਠਾਕ ਆ ਵੀਰ ਜੀ।
ਆਹੋ, ਵਿਆਹ ਕਰਨ ਡਏ ਆਪਣੇ ਜੋਬਨ ਦਾ।
ਤੇ ਉਹ ਛੋਟਾ ਇੱਕ ਨਿੱਕੀ ਵਾਸਤੇ ਵੀ ਬਣਾ ਲਈਏ।
ਚੱਲ ਬਣਾ ਲੈਨੇ ਆ।
ਤੇ ਇਹਨੂੰ ਵੀ ਬਣਾ ਦੋ, ਸੁਰਮਾ ਪਵਾਈ ਚਾਹੀਦਾ ਹੀ ਆ ਕੁਛ ਨਾ ਕੁਛ। ਮੈਂ ਤੈਨੂੰ ਕਿਹਾ ਵੀ ਜੋ ਤੈਨੂੰ ਚਾਹੀਦਾ ਵਾ, ਜਦੋਂ ਉਹਦਾ ਨਾਲ ਬਣਾਵਾਂਗੇ, ਤੂੰ ਵੀ ਦੱਸ ਦਿੰਦਾ ਆਪਣੀ ਚੀਜ਼ ਬਣਾ ਲਾ।
ਕੀ ਬਣਾ ਕੇ ਦਈਏ ਫਿਰ ਇਹਨੂੰ ਆਖੜਾ ਹੀ?
ਚੱਲ ਵੇਖ ਲਿਓ, ਛਾਪ ਮੰਗਦੀ, ਟਾਪਸ ਮੰਗਦੀ। ਆ ਕੱਟਿਓ ਕੱਟਿਓ, ਵਾਗ ਫੜਾਈ ਕਹਿਤਾ ਵਾ, ਸੁਰਮਾ ਪਵਾਈ।
ਉਹ ਕੱਟੀ। ਤੇ ਸੁਰਮਾ ਪਵਾਈ ਦੇਣਾ ਕੀ ਆ ਇਹਨੂੰ?
ਚੱਲ ਵੱਟ ਲੈਂਦੇ ਲੋਕ ਵੀ ਸਾਨੂੰ ਕਿਹਾ ਨਹੀਂਗਾ, ਤੇ ਕਿਸੇ ਦਾ ਖਿਆਲ ਵੀ ਭੁੱਲ ਜਾਂਦਾ ਛੇਤੀ ਛੇਤੀ।
ਉਹ ਮੈਂ ਕਿਹਾ ਕਰ ਦਿੰਨੇ ਆ।
ਆਹ ਚਲਾਓ ਚੱਲੀਏ ਫਿਰ।
ਆਹ ਚਲੋ।
ਉਹ ਭਰਾ ਤੇਰੇ ਹੱਥ 'ਚ ਕਰਦਾ ਹੈ।
ਚੱਲ ਕੋਈ ਗੱਲ ਨੀ।
ਬੈਠੋ ਤੁਸੀਂ।
ਕਰ ਲਾ ਰੈਸਟ, ਕਿੰਨੇ ਕੁ ਦਿਨ ਕਰਨੀ ਆ। ਕੀ ਪਤਾ ਕੋਟ ਪੈਂਟ ਪਾਉਣ ਦਾ ਹੁਕਮ ਹੋਣਾ ਵੀ ਆ ਕਿ ਨਹੀਂ ਹੋਣਾ। ਹਨਾ?
ਨਹੀਂ ਨਹੀਂ, ਇੱਕ ਦੋ ਥਾਵਾਂ ਤੇ ਘੁੰਮ ਕੇ ਨਾ।
ਉਹ ਤੂੰ ਚਾਹ ਪੀ ਯਾਰ, ਬਾਅਦ ਚ ਗੱਲਾਂ ਕਰਨੀਆਂ ਬਸ।
ਮੈਂ ਤੇ ਇੱਕ ਚੀਜ਼, ਇੱਕ ਮਿੰਟ ਕੱਟ ਲੈ, ਇੱਕ ਮਿੰਟ ਕੱਟ ਲੈ, ਇੱਕ ਮਿੰਟ ਕੱਟ ਲੈ।
2 3 start.
ਨਹੀਂ ਨਹੀਂ, ਥੋੜਾ ਜਿਹਾ ਲੇਟ ਹੋ ਗਿਆ, ਥੋੜਾ ਜਿਹਾ, ਥੋੜਾ ਜਿਹਾ ਲੇਟ।
2 3 start.
ਜੋਬਨ, ਤੇਰੇ ਡੈਡੀ ਬੁਲਾਉਣ ਡਏ ਆ ਤੇ ਗੱਲ ਸੁਣ ਪਹਿਲਾਂ ਆਣ ਕੇ ਉਹਨਾਂ ਦੀ।
ਇੱਕ ਮਿੰਟ ਭੈਣ। 2 3 start.
ਜੋਬਨ, ਤੇਰੇ ਡੈਡੀ ਬੁਲਾਉਣ ਡਏ ਆ ਤੇ ਮੇਰਾ ਪੁੱਤ ਆਣ ਕੇ ਪਹਿਲਾਂ ਗੱਲ ਸੁਣ ਲਾ।
ਹਾਂਜੀ ਮੈਮ। ਕੀ ਹੋਇਆ?
ਇਹਨੂੰ ਵੀ ਹੁਣੇ ਕੰਮ ਚੇਤੇ ਆਉਣਾ।
ਚਾਹ ਲੈ।
3 start.
ਉਹ ਚੱਲ ਜੇ ਇੱਥੇ ਨਹੀਂ ਨਾ ਪੀਤੀ ਤੇ ਉੱਥੇ ਲੈ ਕੇ ਜਾਣਾ ਵਾ। ਉੱਥੇ ਵੀ ਇਕੱਲੇ ਨੂੰ ਹੀ ਦੇਣੀ ਆ।
ਵੇਖ ਲੈ, ਐਡੀ ਗੱਲ ਨਹੀਂ ਕਹੀ ਵੀ।
2 3 start.
ਐਦਾਂ ਕਰਨਾ ਵਾ, ਉੱਥੇ ਮਗਰ ਹੀ ਲੈ ਕੇ ਜਾਣਾ ਵਾ ਕੱਪ। ਐਡਾ ਵਧੀਆ ਮੌਕਾ ਮਿਲਿਆ ਸੀ, ਇਹ ਹੁਣ ਹੱਥੋਂ ਨਹੀਂ ਗਾ ਜਾਣ ਦੇਣਾ ਮੈਂ।
ਉਹ ਤਾਂ ਬੜੀ ਵਧੀਆ ਗੱਲ ਆ, ਦੋਵੇਂ ਭਰਾ ਜਾਓਗੇ ਤੇ ਸਾਰੇ ਕੰਮ ਦਾ ਪਤਾ ਕਰ ਆਓਗੇ ਤੁਸੀਂ।
ਹੂੰ।
ਆਹੋ ਚਲੋ, ਨਾਲੇ ਲੀੜਾ ਕੱਪੜਾ ਬਣਾ ਲਿਆਇਓ ਤੇ ਨਾਲੇ ਪੈਲਸ ਦਾ ਪਤਾ ਕਰ ਆਇਓ ਤੁਸੀਂ।
ਹਾਂ।
ਕੱਟ ਲਈ। ਮੈਂ ਇੱਕ ਹਲ ਕਹਿੰਦਾ।
ਨਹੀਂ।
2 3 start.
ਨਾਲੇ ਡੈਡੀ ਸਾਡਾ ਪਤਾ ਕੀ ਇਰਾਦਾ ਵਾ?
ਪੁੱਛਦਾ ਵਾਂ ਵੀ ਕੀਤਾ ਭਲਾ।
ਇਹੋ ਹੀ ਜ਼ਰੂਰੀ ਇੱਕ ਦੋ ਹਲਵਾਈਆਂ ਨੂੰ ਮੁੜ ਕੇ ਫਿਰ ਕਹਿ ਲਾਂਗੇ।
ਆਹ ਪਹਿਲਾਂ ਪੈਲਸ ਦਾ ਪਤਾ ਤੇ ਕਰੋ।
ਹਨਾ? ਕੱਟ ਲਿਓ। ਲਵਲੀ, ਐਂਟਰੀ ਕਰਾਓ ਆਪਣੀ।
2 3 start.
ਯਾਰ ਇੱਧਰ ਤੇ ਆਈਓ ਲੇਟ ਹੋ ਜਾਣਾ ਜੋਨ, ਫਿਰ ਚੱਲੀਏ ਅਸੀਂ ਤੇ।
ਨਹੀਂ ਹੁੰਦੇ ਲੇਟ।
ਹੈਂ, ਗੱਲ ਤਾਂ ਸੁਣੋ ਇੱਕ ਮਿੰਟ, ਇੱਥੇ ਆਓ, ਮੇਰੀ ਗੱਲ ਸੁਣੋ।
ਚੱਲੀਏ ਅਸੀਂ।
ਮੈਂ ਡੈਡੀ ਨਾਲ ਇਹ ਸਲਾਹ ਕਰਨ ਡਿਆ ਸੀ।
ਪੁੱਤ, ਇਹ ਵੇਖੋ ਹੁਣ ਤੁਸੀਂ ਵੀ ਪੈਲਸ ਦਾ ਕੰਮ ਤੇ ਜਾਊਗਾ ਹੋ।
ਤੇ ਫਿਰ ਕੈਟਰਿੰਗ ਕਹਿ ਲਈਏ।
ਮੈਂ ਤਾਂ ਕਹਿੰਦਾ ਕੈਟਰਿੰਗ ਕਰ ਲਈਏ।
ਓਏ ਆਹੋ, ਕਿੱਥੇ ਫਾਹੇ ਲੱਗੇ।
ਚਲੋ। ਆ ਮੇਰੀ ਗੱਲ ਸੁਣੋ ਪੁੱਤ, ਬਾਕੀ ਦੇ ਸਾਰੇ ਕੰਮ ਹੋ ਗਏ ਆ, ਹੁਣ ਰਹਿ ਗਿਆ ਹਲਵਾਈਆਂ ਦਾ।
ਚੱਲ ਯਾਰ, ਉਹ ਚੁੱਪ।
ਚਲੋ।
ਮੰਮੀ।
ਬੰਦੇ ਨਾਲ ਚੱਲਿਆ ਵਾਂ। ਦੋਵੇਂ ਭਰਾ ਹੱਸ ਖੇਡ ਕੇ ਸਾਰੇ ਕੰਮ ਕਰੋਗੇ ਨਾ ਤੇ ਮੇਰੇ ਮਨ ਨੂੰ ਵੀ ਖੁਸ਼ੀ ਮਿਲੂਗੀ।
ਉਹ ਚੱਲ ਕੋਈ ਗੱਲ ਨਹੀਂ ਹੁਣ। ਮਾਂ ਨੂੰ। ਮੰਮੀ ਆ ਗਏ ਫਿਰ ਅਸੀਂ।
ਉੱਥੋਂ ਤੂੰ ਵੀ ਨਾਲ ਪਸੰਦ ਕਰਕੇ ਤੇ ਬਣਾ ਲਾ।
ਕੋਈ ਨਹੀਂ ਅੰਮੀ ਜੀ, ਵੇਖ ਲੈਨੇ ਆ।
ਠੀਕ ਆ ਨਾ?
ਕੋਈ ਨਹੀਂ, ਉੱਥੇ ਜਾ ਕੇ ਵੇਖ ਲਾਂਗੇ, ਜੇ ਕੋਈ ਚੀਜ਼ ਲੈਣੀ ਹੋ ਪਸੰਦ ਆ ਜੂ ਨਾ। ਕੋਈ ਨਹੀਂ, ਵੇਖ ਲਾਂਗੇ, ਨਹੀਂ ਤੇ ਬਾਅਦ ਚ ਸਹੀ ਦੱਸ ਕਿਹੜਾ ਚੱਲ ਜਾਣਾ ਆ ਕਿਤੇ।
ਬਾਅਦ ਵਿੱਚ ਫੇਰ ਤੈਨੂੰ ਪਤਾ ਰੀਸਾਂ ਜਿੱਦਾਂ ਹੋ ਜਾਂਦੀਆਂ ਵਾ।
ਹੱਸੀ ਆ ਜਾਂ ਮੈਂ ਹੱਸਣਾ?
ਕਰੋ ਆ ਲਵਲੀ, ਲਵਲੀ।
ਕੱਟ ਮਾਰੀ ਕੱਟ ਇੱਕ।
ਅਸੀਂ ਪੁੱਤ ਬਾਅਦ ਵਿੱਚ ਨਾ ਰੀਸਾਂ ਜਿੱਦਾਂ ਹੋ ਜਾਂਦੀਆਂ ਵਾ, ਉਹਨੇ
2 1।
ਹਾਂਜੀ।
ਕਹਿਣਾ ਵਾ ਵੀ ਉਹਨੂੰ ਬਣਾ ਕੇ ਦਿੱਤਾ ਤੇ ਮੈਨੂੰ ਵੀ ਬਣਾ ਕੇ ਦਿਓ।
ਮਤਲਬ ਵੀ ਤਾਈ ਨੂੰ ਲਾਉਣਾ ਕਿ ਜਾਂ ਸਿੱਧਾ ਜੋਤ ਨੂੰ ਲਾਉਣਾ?
ਤੁਸੀਂ ਜੋਤ, ਤੁਸੀਂ ਇਹ ਗੱਲ ਕਹਿਣੀ ਵੀ ਮੈਂ ਹੁਣ ਨਾ।
ਵੀ ਡੇਲੀ ਕਰ ਹੀ ਲਈਦਾ ਵਾ। ਮੇਰਾ ਇਰਾਦਾ ਜੋਤ ਨੂੰ ਫੋਨ ਲਾਉਣੀ ਆ ਤੇ ਉਹਦੇ ਨਾਲ ਗੱਲ ਕਰਦੀ ਆ। ਨਾਲੇ ਇੱਕ ਆ ਵਾ, ਨਾਲੇ ਇੱਕ ਆ ਵਾ, ਗਲਤ ਹੋ ਗਿਆ ਇੱਥੇ ਮਾੜਾ ਜਿਹਾ।
ਗਲਤ ਹੋ ਗਿਆ ਤੇ ਮਤਲਬ ਹਾਂ, ਇਹੋ ਗੱਲ ਕਹਿਣਾ ਇਦਾਂ ਹੀ ਆ ਸੇਮ ਵੀ ਜੋ 2 1
ਵੀ ਲੈ ਵੀ ਵੱਡੀ ਭੈਣ ਨੇ ਰਿਸ਼ਤਾ ਕਰਵਾਇਆ ਸੀ ਤੇ ਚੱਲ ਨਿੱਕੀ ਵੀ ਉਦਾਂ ਦੀ ਆ। ਚੱਲ ਬਾਬਾ ਇਦਾਂ ਹੀ ਵਧੀਆ ਵਧੀਆ ਬਣਾਈ ਰੱਖੇ ਨਾ ਤੇ ਸਾਰਾ ਟਾਈਮ ਵਧੀਆ ਲੰਘ ਜੇ। ਹੁਣ ਦੱਸਦੀ ਆ ਮੰਮੀ ਨੂੰ ਜਾ ਕੇ ਵੀ ਇਦਾਂ ਕਹਿੰਦੇ ਆ।
2 1। ਤੇਰੇ ਨਾਲ ਵੇ ਸਾਗਰ। 2 1।
ਹਾਂਜੀ ਹਾਂਜੀ, ਸਭ ਠੀਕ ਠਾਕ ਆ ਵੀਰ ਜੀ। ਆਹੋ, ਵਿਆਹ ਕਰਨ ਡੇ ਆਪਣੇ ਜੋਬਨ ਦਾ।
ਤੇ ਉਹ ਛੋਟਾ ਇੱਕ ਨਿੱਕੀ ਵਾਸਤੇ ਵੀ ਬਣਾ ਲਈਏ।
ਚੱਲ ਬਣਾ ਲੈਨੇ ਆ।
ਤੇ ਇਹਨੂੰ ਵੀ ਬਣਾ ਦੋ, ਸੁਰਮਾ ਪਵਾਈ ਚਾਹੀਦਾ ਹੀ ਆ ਕੁਛ ਨਾ ਕੁਛ। ਮੈਂ ਤੈਨੂੰ ਕਿਹਾ ਵੀ ਜੋ ਤੈਨੂੰ ਚਾਹੀਦਾ ਵਾ, ਜਦੋਂ ਉਹਦਾ ਨਾਲ ਬਣਾਵਾਂਗੇ ਤੂੰ ਵੀ ਦੱਸ ਦਿੰਦਾ ਆਪਣੀ ਚੀਜ਼ ਬਣਾ ਲਾ।
ਕੀ ਬਣਾ ਕੇ ਦਈਏ ਫਿਰ ਇਹਨੂੰ ਆ ਫੜਾਈ? ਉਹ
ਚੱਲ ਵੇਖ ਲਿਓ, ਛਾਪ ਮੰਗਦੀ, ਟਾਪਸ ਮੰਗਦੀ। ਆ ਕੱਟਿਓ ਕੱਟਿਓ, ਵਾਗ ਫੜਾਈ ਕਹਿਤਾ, ਸੁਰਮਾ ਪਵਾਈ।
ਉਹ ਕੱਟੀ।
1।
ਤੇ ਸੁਰਮਾ ਪਵਾਈ ਦੇਣਾ ਕੀ ਆ ਇਹਨੂੰ?
ਚੱਲ ਵੱਟ ਲੈਂਦੇ ਲੋਕ ਵੀ ਸਾਨੂੰ ਕਿਹਾ ਨੀਗਾ, ਤੇ ਕਿਸੇ ਦਾ ਖਿਆਲ ਵੀ ਭੁੱਲ ਜਾਂਦਾ ਛੇਤੀ ਛੇਤੀ।
ਉਹ ਮੈਂ ਕਿਹਾ ਕਰ ਦਿੰਨੇ ਆ।
ਆਹ ਚਲਾਓ ਚੱਲੀਏ ਫਿਰ।
ਆਹ ਚਲੋ।
ਉਹ ਭਰਾ ਤੇਰੇ ਹੱਥ ਬੈਠੋ ਤੁਸੀਂ।
ਰੈਸਟ ਕਰਦਾ ਹੈ। ਚੱਲ ਕੋਈ ਗੱਲ ਨੀ। ਕਰ ਲਾ ਰੈਸਟ, ਕਿੰਨੇ ਕੁ ਦਿਨ ਕਰਨੀ ਆ। ਕੀ ਪਤਾ ਕੋਟ ਪੈਂਟ ਪਾਉਣ ਦਾ ਹੁਕਮ ਹੋਣਾ ਵੀ ਆ ਕਿ ਨਹੀਂ ਹੋਣਾ।